ਤੇਰੇ ਨਾਮ ਦੀ ਖੁਮਾਰੀ ਜਿਹਨੂੰ ਚੜ੍ਹ ਜੇ, ਪਿੱਛੇ ਨਾ ਉਹ ਪੈਰ ਕਰਦਾ। ਲੱਖਾਂ ਆਉਂਦੇ ਨੇ ਤੂਫਾਨ ਵਿੱਚ ਜ਼ਿੰਦਗੀ ਜੀ, ਆਸਰੇ ਤਾਂ ਤੇਰੇ ਯਾਰ ਦਾ। ਲੱਖਾਂ ਆਉਂਦੇ ਨੇ ਤੂਫਾਨ ਵਿੱਚ ਜ਼ਿੰਦਗੀ ਜੀ, ਆਸਰੇ ਤਾਂ ਤੇਰੇ ਯਾਰ ਦਾ। ਝੂਠਾ ਦੇਖਿਆ ਜਹਾਨ ਦਿਲ ਜਾਨੀਆਂ, ਹਾਂ ਦੇਖਿਆ ਜਹਾਨ ਦਿਲ ਜਾਨੀਆਂ, ਨਾ ਬਿਪਤਾ 'ਚ ਕੋਈ ਖੜਦਾ। ਲੋਕੀ ਪੀ ਕੇ ਚੜ੍ਹਾਈ ਜਾਂਦੇ ਨਸ਼ੇ ਨੂੰ ਜੀ, ਬਿਨਾਂ ਪੀਤੇ ਜਾਵੇ ਚੜ੍ਹਦਾ। ਪੀ ਕੇ ਚੜ੍ਹਾਈ ਜਾਂਦੇ ਨਸ਼ੇ ਨੂੰ ਜੀ, ਬਿਨਾਂ ਪੀਤੇ ਜਾਵੇ ਚੜ੍ਹਦਾ। ਜੀ ਬਿਨਾਂ ਪੀਤੇ ਜਾਵੇ ਚੜ੍ਹਦਾ, ਜੀ ਬਿਨਾਂ ਪੀਤੇ ਜਾਵੇ ਚੜ੍ਹਦਾ।